ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਪੁਣੀਆ। ਪੁਣੀਆ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਘਰਿਆਲਾ ਪਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਜਿਹੜੀ ਦੋਸਤੋ ਆਪਾਂ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ, ਇੱਕ ਘਰੇਲੂ ਘਰ ਦੇ ਵਿੱਚੋਂ ਇਹ ਵੀਡੀਓ ਬਣਾ ਰਹੇ ਹਾਂ। ਇੱਕ ਵਹਿੜ ਤੁਹਾਨੂੰ ਆਪਾਂ ਦਿਖਾਵਾਂਗੇ, ਠੀਕ ਆ ਜੀ। ਇੱਕੋ ਇੱਕ ਪਰਪਸ ਉੱਪਰ ਜਿਹੜੀ ਇਹ ਵੀਡੀਓ ਬਣ ਰਹੀ ਆ। ਇੱਕ ਵਹਿੜ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੀ, ਵਹਿੜ ਦੋਸਤੋ ਵਿਕਾਊ ਆ। ਹੁਣ ਮੌਜੂਦਾ ਟਾਈਮ ਕਿੰਨਾ ਇਹਦੇ ਥੱਲੇ ਦੁੱਧ ਆ ਤੇ ਕਿੰਨੇ ਕੁ ਸਮੇਂ ਦੀ ਸੂਈ ਆ ਤੇ ਕੀ ਮੁੱਲ ਪੜਤਾ ਰਹੂਗਾ, ਪੂਰੀ ਗੱਲਬਾਤ ਆਪਾਂ ਓਨਰ ਵੀਰ ਸੁਖਦੇਵ ਦੇ ਨਾਲ ਗੱਲਬਾਤ ਕਰ ਲਾਂਗੇ। ਉਹਨਾਂ ਤੋਂ ਪੂਰੀ ਡਿਟੇਲ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਇੱਕ ਵੀਰ ਨੇ ਜਿਹੜੀ ਝੋਟੀ niliravi ਦੀ ਸਾਂਭੀ ਆ ਦੋਸਤੋ, ਇਹ ਵੀ ਚੰਗੇ ਦੁੱਧ ਤੇ ਚੱਲ ਰਹੀ ਆ, ਠੀਕ ਆ ਜੀ। ਤੇ ਵੀਰ ਦਾ ਅੱਗੇ ਪਲਾਨ ਆ ਤੇ ਤਕਰੀਬਨ ਇਹ ਅੱਗੇ ਬੂ ਕੰਪੀਟੀਸ਼ਨ ਜਿਹੜਾ ਸਾਰੇ ਵੀਰਾਂ ਨੂੰ ਪਤਾ ਹੀ ਹੈ, ਗੜਵਾਸੂ ਯੂਨੀਵਰਸਿਟੀ ਦੇ ਅੰਡਰ ਆਉਂਦੇ ਕ੍ਰਿਸ਼ੀ ਵਿਗਿਆਨ ਕੇਂਦਰ ਹਰੀਕੇ ਪੱਤਨ ਦੁਆਰਾ ਕਰਾਇਆ ਜਾਂਦਾ ਹੈ ਬਿਲਕੁਲ ਸਾਲ ਬਾਅਦ। ਤੇ ਉਹ ਮੇਲੇ ਦੇ ਵਿੱਚ ਵੀਰਾਂ ਦਾ ਵੀ ਆਪਾਂ ਦੁੱਧ ਚਵਾਈ ਵਾਸਤੇ ਇੱਕ ਵਾਰੀ ਜ਼ਰੂਰ ਲੈ ਕੇ ਜਾਵਾਂਗੇ ਇਹ ਝੋਟੀ। ਤੇ ਬਾਕੀ ਹੁਣ ਮੌਜੂਦਾ ਟਾਈਮ ਇਸ ਝੋਟੀ ਦੇ ਥੱਲੇ ਕਿੰਨਾ ਦੁੱਧ ਆ ਤੇ ਪਹਿਲੇ ਸੂਬੇ ਦਾ ਕੀ ਮਿਲਕ ਰਿਕਾਰਡ ਰਿਹਾ, ਠੀਕ ਆ ਜੀ, ਨਾਰਮਲ ਚਵਾਈ ਤੇ ਉਹ ਪੂਰੀ ਗੱਲਬਾਤ ਆਪਾਂ ਇਸ ਵੀਡੀਓ ਦੇ ਵਿੱਚ ਕਰ ਲਾਂਗੇ, ਠੀਕ ਹੈ ਜੀ। ਤੇ ਖਾਸ ਵਿਜ਼ਿਟ ਤੁਸੀਂ ਜਿਹੜੀ ਆ ਪਿੰਡ ਪੁਣੀਆ ਕਰਨੀ ਆ ਤੇ ਵਿਕਾਊ ਸਿਰਫ ਇੱਕ ਵਹਿੜ ਹੀ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ। ਇਹ ਜਿਹੜੀ ਦੋਸਤੋ ਝੋਟੀ ਤੁਹਾਨੂੰ ਦਿਖਾਵਾਂਗੇ, ਇੱਕ ਐਜ਼ ਇੱਕ ਸ਼ੋਅ ਕੁਆਲਿਟੀ ਵਜੋਂ ਦਿਖਾ ਰਹੇ ਆ, ਠੀਕ ਆ ਜੀ। ਨਾਲ ਦੀ ਨਾਲ ਇਹਦਾ ਚਾਨਣਾ ਪਾ ਦਾਂਗੇ ਝੋਟੀ ਦਾ। ਤੇ ਬੱਚਾ ਇਹਦੇ ਮਗਰ ਬਹੁਤ ਸੋਹਣੀ ਕੱਟੀ ਆਈ ਆ ਫੀਮੇਲ, ਉਹ ਵੀ ਆਪਾਂ ਪੁੱਛ ਲਵਾਂਗੇ ਕਿਹੜੇ ਸਾਹਣ ਦੀ ਬੱਚੀ ਆ। ਸਭ ਤੋਂ ਪਹਿਲਾਂ ਸੁਖਦੇਵ ਬਾਈ, ਸਤਿ ਸ੍ਰੀ ਅਕਾਲ।
ਵੀਰ ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਹਾਂਜੀ ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਸੁਖਦੇਵ।
ਹਾਂਜੀ ਵਧੀਆ ਜੀ।
ਅੱਛਾ ਵੀਰ ਜੀ, ਜਿੱਦਾਂ ਆਪਣਾ ਗੱਲਬਾਤ ਹੋਈ ਸੀ ਵੀ ਇੱਕ ਮੱਝ ਆਪਣਾ ਜਿਹੜੀ ਵਹਿੜ ਇੱਕ ਸੇਲ ਕਰਦੇ ਆ, ਤੇ ਜਿਹੜੀ ਇੱਕ ਆਪਣੇ ਕੋਲ ਝੋਟੀ ਆ ਵੀ ਤੁਸੀਂ ਦੱਸ ਰਹੇ ਜੇ ਵੀ ਚੰਗੇ ਦੁੱਧ ਰਿਕਾਰਡ ਤੇ ਚੱਲ ਰਹੀ ਹੁਣ।
ਹਾਂਜੀ ਹਾਂਜੀ ਹਾਂਜੀ, ਵੈੜੀ ਵੇਚਣੀ ਵੀਰ ਜੀ ਆਪਾਂ। ਵੀਰ ਜੀ ਹਾਂਜੀ, ਇਹ ਨਾ ਮਤਲਬ ਕਿ ਮਹੀਨਾ ਪਿਆ ਸੂਈ ਨੂੰ, ਅਜੇ 30 ਦਿਨ ਹੋਏ ਆ।
ਅੱਛਾ ਜੀ।
ਤੇ ਕੁਆਲਿਟੀ ਇਹਦੀ ਮਤਲਬ ਕਿ 15-16 ਲੀਟਰ ਤੋਂ ਨਹੀਂ ਚੱਲਣ ਦੀ ਆ।
ਵੀ ਹੁਣ 15-16 ਲੀਟਰ ਹੈ ਆ ਮੌਜੂਦਾ।
16 ਹਾਂਜੀ ਹੈਗਾ ਹੈਗਾ, ਹਾਂਜੀ ਹੁਣ ਚੱਲਣ ਦਾ ਦੋਵਾਂ ਟਾਈਮਾਂ ਦਾ। ਹਾਂਜੀ ਹਾਂਜੀ।
ਠੀਕ ਆ ਜੀ, ਠੀਕ ਆ। ਤਾਂ ਮਾਰਨਿੰਗ ਇਹਦੀ ਚਵਾਈ ਚੁਵਾਈ ਕਰ ਲਈ ਸੀ?
ਮਾਰਨਿੰਗ ਚਵਾਈ ਹਾਂਜੀ ਵੀਰੇ ਕਰ ਲਈ ਹੁਣ। ਇਹ ਮਤਲਬ ਕਿ 5 ਸਾਢੇ ਸਾਢੇ ਇਹ ਮਤਲਬ 6 ਵਜੇ ਚਵਾਈ ਹੋਈ, 6:30।
ਠੀਕ। ਇਹ ਦੋਸਤੋ ਇੱਕ 6 ਵਜੇ ਮਾਰਨਿੰਗ ਚਵਾਈ ਹੋਈ ਆ।
ਹਾਂਜੀ ਹਾਂਜੀ, 6:30 ਵਜੇ ਹੋਈ।
ਠੀਕ। ਅੱਛਾ ਵੀਰ ਸੁਖਦੇਵ, ਇੱਕ ਮੋਟੇ ਤੌਰ ਤੇ ਦੱਸ ਦਈਏ, ਚਲੋ ਇਹ not for sale ਆ ਵੀ ਵਿਕਾਊ ਨਹੀਂ ਗੀ।
ਨਾ ਨਾ, ਵਿਕਾਊ ਨਹੀਂ ਵੀਰੇ।
ਇੱਕ ਪਾਸੇ ਆਪਾਂ ਦਿਖਾ ਰਹੇ ਆ ਭੈਣ ਭਰਾਵਾਂ ਨੂੰ।
ਇਹਦਾ ਬਸ ਸ਼ੌਂਕ ਹੈ ਕਿ ਪਾਉਣੀ ਵੀਡੀਓ। ਹਾਂਜੀ ਇਹਦੀ ਬਸ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਇਹ ਦੋਸਤੋ ਸ਼ੌਕ ਆ ਵੀਰ ਦਾ ਵੀ ਨਾਲ ਦੀ ਨਾਲ ਵੀਡੀਓ ਦੇ ਵਿੱਚ ਆਪਾਂ ਦਿਖਾ ਦਿੰਦੇ ਆ ਭੈਣ ਭਰਾਵਾਂ ਨੂੰ।
ਉਹ ਕੱਟੀ ਵੀਰ ਜੀ, ਆਹ ਆਹ ਦੀ ਕੱਟੀ ਆ ਇਹ। ਹਾਂਜੀ ਆਹ ਵਾਲੀ।
ਆਹ ਮਗਰ ਕੱਟੀ ਆਈ ਆ ਫੀਮੇਲ, ਤੁਹਾਨੂੰ ਦਿਖਾਉਣੇ ਆ। niliravi ਦੀ ਮਗਰ ਕੱਟੀ ਆ। ਇਹ ਕਿਹੜੇ ਸਾਲ ਦੀ ਬੱਚੀ ਆ ਜੀ?
ਇਹ ਵੀਰੇ ਨੂਰ ਬੋਲਦੀ ਜਾਂਦੀ ਡਾਕਟਰਾਂ ਦਾ, ਡਾਕਟਰ ਚਲ ਆਪਣੇ ਕੋਲ ਡਾਕਟਰ ਵੀ ਇੱਕ ਆਪਣੇ ਹੈਗਾ ਵਾ, ਨੂਰ ਬੋਲਦੀ ਆ।
ਲਓ ਜੀ, ਨੂਰ ਬੋਲਦੀ ਆ, ਠੀਕ ਆ। ਸੋ ਨੂਰ ਬੋਲਦੀ ਜੋ ਦੋਸਤੋ ਇਹ ਮਗਰ ਕੱਟੀ ਆ। ਸੋ ਕੱਟੀ ਬਹੁਤ ਸੋਹਣੀ ਆ, ਠੀਕ ਆ ਜੀ। ਕੱਟੀ ਵੀ ਤੁਸੀਂ ਵੇਖੋ, ਨਿਸ਼ਾਨੀਆਂ ਨਿਸ਼ੂਨੀਆਂ ਬਹੁਤ ਜ਼ਿਆਦੀਆਂ ਸੋਹਣੀਆਂ, ਟੇਢੇ ਕੱਟ ਦੇ ਵਿੱਚ ਆ। ਸੋ ਚਾਰੇ ਪੈਰ ਮਾਰਕਿੰਗ ਦੇ ਵਿੱਚ, ਸੂਹ ਤੇ ਨਿਸ਼ਾਨ ਤੇ ਪੂਛ ਵੀ ਉੱਪਰ ਤੱਕ ਵਾਈਟ ਆ, ਠੀਕ ਆ। ਸੋ ਬੱਚਾ ਵੀ ਬਹੁਤ ਸੋਹਣਾ ਪਾਇਆ ਹੈ ਝੋਟੀ ਨੇ ਤੇ ਝੋਟੀ ਆਪ ਵੀ ਇਸ ਵਕਤ ਚੰਗੇ ਦੁੱਧ ਤੇ ਚੱਲ ਰਹੀ ਹੈ, ਠੀਕ ਆ ਜੀ। ਤੇ ਤਕਰੀਬਨ 15-16 ਲੀਟਰ ਮਿਲਕ ਇਸ ਵਕਤ ਅੱਜ ਮਹੀਨੇ 28 ਦਿਨਾਂ ਮਹੀਨੇ ਕੁ ਦੀ ਸੂਈ ਦੇ ਥੱਲੇ ਹਾਜ਼ਰ ਆ।
ਅੱਛਾ ਵੀਰ ਸੁਖਦੇਵ, ਵੈਸੇ ਫਿਰ ਇਰਾਦਾ ਬਣ ਗਿਆ ਵੀ ਤਕਰੀਬਨ ਐਰਕੀ ਫਿਰ ਮੇਲੇ ਦੇ ਵਿੱਚ ਪਾਈਏ?
ਹਾਂਜੀ ਹਾਂਜੀ। ਐਰਕੀ ਮੇਰਾ ਇਰਾਦਾ ਵੀਰੇ, ਮੈਂ ਵੀਡੀਓ ਵੇਂਹਦਾ ਰਿਹਾ ਤੁਹਾਡੀਆਂ ਤੇ ਮੈਂ ਕਿਹਾ ਚਲੋ ਐਰਕੀ ਮੇਲੇ 'ਚ ਪਾਉਣੀ ਪਾਉਣੀ ਆਪਾਂ ਇਹ।
ਆ ਨਹੀਂ ਜ਼ਰੂਰ ਵੀਰੇ, ਪਾਰਟੀਸਪੇਟ ਕਰੋਗੇ ਤੇ ਨਾਲੇ ਆਪਣੀ ਬਿਲਕੁਲ ਆਪਣੇ ਬਾਰਡਰ ਬੈਲਟ ਤੇ ਆਪਣੇ ਇਲਾਕੇ ਦੀ ਇਹ ਜਿੰਦ ਜਾਨ ਆ।
ਹਾਂ ਹਾਂਜੀ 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 ਹਾਂਜੀ। ਮਤਲਬ ਕਿ ਘਰ ਦੀ ਝੋਟੀ ਆਪਣੀ ਜੀ ਇਹ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਦੋਸਤੋ ਹਾਂ ਇਹ ਵੇਚਣੀ ਆ, ਵੈੜ ਵੇਚਣੀ ਆ ਦੋਸਤੋ।
ਤੇ ਆਹ ਵੀਰ ਜੀ ਆਪਾਂ ਇਹ ਵੇਚਣੀ ਵੈੜ,
ਇਹ ਇੱਕ ਤੁਹਾਨੂੰ ਵੈਸੇ ਆਪਾਂ ਦਿਖਾ ਦਿੱਤੀ ਆ ਮੇਰਾ ਵੀਰ, ਜਿਹੜਾ ਵੀ ਕੋਈ ਚਾਹਵਾਨ ਵੀ ਹੋਇਆ, ਠੀਕ ਆ ਜੀ, ਨਾ ਕਾਲ ਕਰਿਓ, ਠੀਕ ਹੈ।
ਮਤਲਬ ਕਿ ਇਹਦਾ 2 ਕੁ ਮਹੀਨੇ
ਇਹ not for sale ਆ, ਇਹ ਆਪਾਂ ਤੁਹਾਨੂੰ ਵੈਸੇ ਇੱਕ ਜਿਹੜੀ ਆ ਵਿਖਾਈ ਹੈ ਝੋਟੀ, ਠੀਕ ਆ। ਇੱਧਰ ਵੀਰ ਸੁਖਦੇਵ ਜਿਹੜੀ ਆਪਾਂ ਵੈੜ ਵੇਚਦੇ ਪਏ ਆ, ਸੂਆ ਕਿੰਨਵਾਂ ਸੂਈ ਆ?
ਇਹ ਵੀਰੇ ਸੂਆ ਮੇਰੇ ਹਿਸਾਬ ਨਾਲ ਦੂਜਾ ਤੀਜਾ ਹੋਊਗੀ ਤੇ ਮਤਲਬ ਕਿ 2 ਕੁ ਮੰਥ ਹੋ ਗਏ ਸੂਈ ਨੂੰ।
2 ਕੁ ਮਹੀਨਿਆਂ ਦੀ ਸੂਈ ਆ।
ਹਾਂਜੀ ਹਾਂਜੀ ਹਾਂਜੀ।
ਤੇ ਬੱਚਾ ਮਗਰ ਹੈਗਾ ਕਿ ਨਹੀਂ?
ਬੱਚਾ ਬੱਚਾ ਹੀ ਵੀਰੇ, ਉਹ 20 ਕੇ 25 ਦਿਨਾਂ ਬਾਅਦ ਐਕਸਪਾਇਰ ਹੋ ਗਿਆ ਇਹ।
ਮਰ ਗਿਆ ਬੱਚਾ ਜੀ।
ਹਾਂਜੀ, ਇਹ ਬੱਚਾ ਹੈ
ਲਓ ਜੀ, ਮਗਰ ਬੱਚਾ ਸੀਗਾ ਉਹ ਐਕਸਪਾਇਰ ਹੋ ਗਿਆ, ਠੀਕ ਆ ਜੀ। 2 ਕੁ ਮੰਥ ਦਾ ਸਮਾਂ ਹੋ ਗਿਆ ਇਸ ਵੈੜ ਨੂੰ ਸੂਈ ਨੂੰ। ਤੇ ਹੈ ਠੰਡੀ ਧੀਰੀ ਆ, ਸੀਲ ਆ ਜੀ,
ਵੀਰ ਜੀ। ਉਤਲੇ ਬੰਨੇ ਲੱਤਾਂ ਨੂੰ ਵੰਗਾ ਪਾ ਕੇ ਜੂਟ ਚੋਈਦੀ ਆ, ਦੋ ਬਾਲਟੀ ਰੱਖੇ ਥੱਲੇ, ਜੋ ਗੱਲ ਚੋ ਕੇ ਵੀ ਲੈ ਵੀਰ ਜੀ ਦੋਵੇਂ ਟਾਈਮ, ਜੇ ਕੋਈ ਚੱਕਰ ਨਹੀਂ ਹੈ।
ਠੀਕ ਆ ਜੀ। ਅੱਗੋਂ ਠੀਕ ਆ, ਗੋਡਿਆਂ ਤੋਂ ਉੱਪਰ ਖੁੱਚਾਂ ਤੋਂ ਉੱਪਰ ਵੰਗਾ ਆਪਾਂ।
ਹਾਂਜੀ, ਖੁੱਚਾਂ ਤੋਂ ਉੱਪਰ। ਹਾਂਜੀ ਹਾਂਜੀ, ਵੰਗਾ।
ਲਓ ਜੀ, ਉੱਪਰ ਦੋਸਤੋ ਵੰਗਾ ਲੈਂਦੀ ਆ,
ਬਾਕੀ ਇਹਦੇ ਕੋਈ ਮਾਰਦੀ ਨਹੀਂ, ਕੋਈ ਚੱਕਰ ਨਹੀਂ, ਸਿੰਗਾਂ ਦਾ ਕੋਈ ਚੱਕਰ ਨਹੀਂ, ਰੌਲਾ ਨਹੀਂ ਇਹਨੂੰ। ਹਾਂਜੀ ਹਾਂਜੀ, ਕੋਈ ਕਰਦੇ।
ਠੀਕ ਆ ਜੀ, ਠੀਕ ਆ। ਤੇ ਦੁੱਧ ਇਹ ਕਿੰਨਾ ਚਵਾਰੀ ਹੁਣ ਜੀ?
ਇਹ ਵੀਰ ਜੀ ਤੁਸੀਂ ਮੰਨ ਕੇ ਚਲੋ 8 9 8 9 ਬਸ ਇੰਨਾ ਕੀ।
ਵੀ 8-9, ਵੀ ਮਤਲਬ ਇਉਂ ਆ ਗੱਲ ਵੀ 8 ਘਟਦਾ ਨਹੀਂ ਤੇ 8 ਤੇ 9 ਦਰਮਿਆਨ ਆ।
ਅਗਲਾ ਚੋ ਕੇ ਵੇਖ ਲਈ ਵੀਰ, ਜਿਹੜੀ ਗੱਲ ਆ। ਆਪਾਂ ਮਤਲਬ ਕਿ ਵਪਾਰੀਆਂ ਵਾਲਾ ਕੰਮ ਨਹੀਂ ਜੀ, ਆਪਾਂ ਘਰ ਦੀ ਆ, ਆਪਾਂ ਮਤਲਬ ਕਿ ਸੇਵਾ ਮਤਲਬ ਕਿ ਵੇਚਣੀ ਆ ਆਪਾਂ, ਜਿਹੜੀ ਗੱਲ ਆ।
ਸਹੀ ਹੈ ਜੀ, ਸਹੀ ਹੈ।
ਹਾਂਜੀ, ਵਪਾਰੀਆਂ ਵਾਲਾ ਕੰਮ ਨਹੀਂ ਹੈਗਾ।
ਲਓ ਦੋਸਤੋ, ਇਹ ਵੀ ਵੀਰ ਦਾ ਇੱਕ ਰੀਜਨ ਸੀਗਾ ਵੀ ਤਕਰੀਬਨ ਕੋਈ ਦੁੱਧ ਵਾਲੇ ਪਸ਼ੂ ਪਾਏ ਜਾਣ ਤੇ ਜਿਹੜੀ ਵਹਿੜ ਇੱਕ ਚੰਗੀ ਖਾਸੀ ਖਰੀਦਣੀ ਆ, ਜਿਹੜੀ ਕੋਈ 20-25 ਲੀਟਰ 30 ਲੀਟਰ ਵਾਲੀ ਹੋਵੇ, ਠੀਕ ਆ।
ਹਾਂਜੀ ਹਾਂਜੀ
ਤੇ ਉਹਦੇ ਕਰਕੇ ਵੀਰ ਦਾ ਇਰਾਦਾ ਸੀ ਵੀ ਜਿਹੜੇ ਕੋਈ ਥੋੜੇ ਦੁੱਧ ਵਾਲੇ ਪਸ਼ੂ ਆ ਉਹਨਾਂ ਨੂੰ ਸੇਲ ਕਰ ਦਿੰਦੇ ਆ ਤੇ ਇੱਕ ਚੰਗੀ ਵੱਡੀ ਵਹਿੜ ਪਾ ਲਾਂਗੇ। ਅੱਗੇ ਮੇਰੇ ਭਰਾ ਕਿਸੇ ਨੂੰ ਵੀ ਲੋੜੀਂਦੀ ਆ, ਜਿਹੜੇ ਵੀਰ ਨੇ ਥੋੜੇ ਪੈਸੇ ਖਰਚ ਕਰਨੇ ਆ ਤੇ ਤਕਰੀਬਨ ਕੋਈ 8 ਤੋਂ 9, 9 ਤੋਂ 10 ਲੀਟਰ ਵਾਲੀ ਵਹਿੜ ਲੱਭ ਰਿਹਾ ਤੇ ਤੁਸੀਂ ਹੱਥ ਪਾ ਸਕਦੇ ਜੇ। ਵਹਿੜ ਚੰਗੀ ਆ, ਇੱਕ ਵੰਗਾ ਜ਼ਰੂਰ ਲੈਂਦੀ ਆ, ਵੰਗਾ ਵੀ ਇੱਕ ਨਾਮ ਮਾਤਰ ਉੱਪਰ ਤੁਸੀਂ ਪਾ ਲਓਗੇ, ਹਿੱਲ ਜੁੱਲ ਨਹੀਂ ਕਰਦੀ ਗੀ।
ਹਾਂਜੀ, ਨਾ ਮਾਤਰ ਉੱਤੇ। ਹਾਂਜੀ ਹਾਂਜੀ।
ਤੇ ਭਾਈ ਇਹਨੂੰ ਕੱਢ ਕੇ ਇੱਕ ਵਾਰੀ ਬਾਹਰ ਤੋਰ ਕੇ ਮਾੜਾ ਦਿਖਾ ਦਈਏ ਆਪਣੇ ਭੈਣ ਭਰਾਵਾਂ ਨੂੰ। ਲਓ ਦੋਸਤੋ, ਇਹ ਜਿਹੜੀ ਡਿਟੇਲ ਆ ਇਸ ਵੈੜ ਦੀ, ਕੋਈ 2 ਕੁ ਮੰਥ ਦਾ ਹੀ ਸਮਾਂ ਹੋਇਆ ਅਜੇ ਇਹਨੂੰ ਸੂਈ ਨੂੰ। ਤੇ ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਇੱਧਰ ਬਾਹਰ ਕੱਢ ਕੇ ਤੋਰ ਕੇ ਦਿਖਾ ਦਿੰਦੇ ਆ, ਠੀਕ ਆ। ਤੇ ਸਿੰਗ ਬੇਸ਼ੱਕ ਗਿਆ ਪਰ ਆਂਦੀ ਕੁਛ ਨਹੀਂ ਗੀ, ਠੰਡੀ ਧੀਰੀ ਆ। ਆਹ ਦੇਖੋ ਜੀ, ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ। ਬਾਕੀ ਚੋਣ ਚ ਅਗਲੇ ਪਿਛਲੇ ਥਣਾਂ ਦੀ ਪੂਰੀ ਬਰਾਬਰ ਆ ਜੀ, ਠੀਕ ਆ ਜੀ।
ਵੀਰ ਜੀ ਅਗਲਾ ਚੈੱਕ ਕਰੇ ਆਪਾਂ ਨੇ ਆ ਚਾਰੇ ਥਾਂ। ਹਾਂਜੀ ਹਾਂਜੀ।
ਲਓ ਦੋਸਤੋ, ਆਪਾਂ ਫਿਰ ਵਾਰ-ਵਾਰ ਇੱਕੋ ਗੱਲ ਨੂੰ ਰਿਪੀਟ ਨਹੀਂ ਕਰਾਂਗੇ ਵੀ ਕਿਸੇ ਭੈਣ ਭਰਾ ਨੇ ਖਰੀਦਣੀ ਆ ਤੇ ਹਰ ਇੱਕ ਦੀ ਰਿਸਪੌਂਸਿਬਿਲਟੀ ਬਣਦੀ ਹੈ, ਜ਼ਿੰਮੇਵਾਰੀ ਬਣਦੀ ਹੁੰਦੀ ਵੀ ਇੱਕ ਵਾਰੀ ਪਸ਼ੂ ਇੱਥੇ ਆਣ ਕੇ ਜ਼ਰੂਰ ਦੇਖੀਏ। ਤੇ ਬਾਕੀ ਵੈੜ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਇਹ ਫੋਰ ਸੇਲ ਆ ਤੇ 2 ਕੁ ਮੰਥ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਇਸ ਵਕਤ 8-9 ਲੀਟਰ ਤੇ ਚੱਲ ਰਹੀ ਆ। ਬਾਕੀ ਥਣ ਦੇ ਵਾ ਜਿੱਥੋਂ ਤੱਕ ਆਪਾਂ ਦੇਖ ਰਹੇ ਆ ਵੈਸੇ ਸਾਫ ਸੁਥਰਾ ਤੇ ਲੰਬੇ ਥਣ, ਠੀਕ ਹੈ ਜੀ, ਠੀਕ ਹੈ ਜੀ।
ਚਾਰੇ ਚਾਰੇ ਥਾਂ ਚੱਲਦੇ ਵੀਰ ਜੀ, ਵਧੀਆ ਨਾ।
ਸੋ ਇਹ ਵੈੜ ਆ ਦੋਸਤੋ ਜਿਹੜੀ ਵੀਰ ਸੁਖਦੇਵ ਸਿੰਘ ਹੁਣੀ ਇਹ ਸੇਲ ਕਰਦੇ ਪਏ ਆ, ਠੀਕ ਹੈ ਜੀ। ਤੇ ਬਾਕੀ ਹੁਣ ਮੌਕੇ ਤੇ ਜੋ ਵੀ ਦੁੱਧ ਹੈਗਾ ਤੁਹਾਨੂੰ ਦੱਸ ਦਿੱਤਾ। ਅੱਛਾ ਸੁਖਦੇਵ ਭਾਈ, ਇਹਦੀ ਕੀ ਡਿਮਾਂਡ ਕਰਦੇ ਜੇ, ਮੁੱਲ ਕੀ ਰਹੂਗਾ?
ਡਿਮਾਂਡ ਵੀਰੇ ਆਪਾਂ ਮੰਗਣ ਵਾਲਾ ਲੋਕ ਜੋ ਮਰਜ਼ੀ ਮੰਗੀ ਨਾ, ਆਪਾਂ ਇਹ ਤਾਂ 26,500 ਰੁਪਏ ਮੰਗਦੇ ਆ।
26.5।
ਹਾਂਜੀ ਹਾਂਜੀ, ਉਦੋਂ ਵੀ ਚਲੋ ਹੋ ਜਾਊਗਾ ਵਾਧਾ ਘਾਟਾ।
ਅੱਛਾ ਜੀ, ਮੌਕੇ ਤੇ ਕਰ ਦੋਗੇ ਵਿੱਚੋਂ ਛੋਟ ਛੱਪੇ ਆ ਕਰ ਦਿਓ ਜੇ ਜਿੰਨੇ ਹੋ ਸਕੇ।
ਹਾਂਜੀ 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 ਵੀਰ ਜੀ, ਹਾਂਜੀ। ਠੀਕ ਹੈ ਵੀਰ ਜੀ, ਠੀਕ।
ਲਓ ਵੀ ਦੋਸਤੋ, 26,500 ਇਹਦੀ ਡਿਮਾਂਡ ਆ, ਇਹਦਾ ਮੁੱਲ ਆ, ਠੀਕ ਆ ਜੀ। 26,500 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਸੋ ਕੋਈ ਭਰਾ ਸੰਪਰਕ ਕਰ ਲੇ ਜਿਹੜਾ ਕੋਈ ਖਰੀਦਦਾਰ ਵੀਰ ਉਚੇਚੇ ਤੌਰ ਤੇ ਖਰੀਦਣੀ ਚਾਹੁੰਦਾ, ਠੀਕ ਆ ਜੀ, ਥੋੜੇ ਪੈਸੇ ਖਰਚ ਕਰਨੇ ਆ ਤੇ ਤਕਰੀਬਨ ਮੈਨੂੰ ਲੱਗਦਾ ਵੀ ਅੱਗੇ ਤੂੜੀ ਤਾੜੀ ਜ਼ਿਆਦਾ ਪੈ ਰਹੀ ਆ।
ਵੀਰ ਜੀ ਇਹ ਇੱਕ ਚਿੱਤ ਇਹ ਹੀ ਹੋਈ ਜੀ।
ਇਹ ਹੀ ਹੋਈ ਆ।
ਇਹ ਨੂੰ ਅੱਜ ਹੋ ਗਏ ਜੀ, ਮਤਲਬ ਕਿ ਮੈਂ ਦਿਨ ਕਾਪੀ ਤੇ ਲਿਖੇ, ਮੈਂ 5 7 10 ਦਿਨ ਹੋਏ ਜੀ ਸੂਈ ਅੱਜ ਬਣੀ ਨੂੰ ਗਾਂ।
ਅੱਛਾ ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਹੋ ਗਈ ਜੀ। ਅੱਛਾ, ਇਹ ਵੀ ਭੁਲੇਖਾ ਕੱਢਦੀ ਜੀ।
ਆਹੋ ਵੀ 2 ਕੁ ਮਹੀਨੇ ਦਾ ਸਮਾਂ, 2-2.5 ਕੁ ਮਹੀਨੇ ਫਿਰ ਹੋ ਗਏ ਹੋਣਗੇ ਵੀ ਅੱਜ 5-6 ਦਿਨ ਹੋ ਗਏ ਆ ਟੀਕੇ ਭਰਾਏ ਨੂੰ।
ਹਾਂਜੀ, 2-2.5 ਮਹੀਨੇ ਦਾ ਮੰਨ ਕੇ ਚੱਲੋ ਤੁਸੀਂ ਤੇ 5-6 ਦਿਨ ਹੋਏ ਹਾਂਜੀ ਟੀਕੇ ਲੱਗੇ ਭਰੇ ਨੂੰ ਜੀ। ਹਾਂ ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ, ਨਾਲ ਦੀ ਨਾਲ ਟੀਕਾ ਵੀ ਭਰਾਇਆ, ਠੀਕ ਆ ਜੀ, ਮਤਲਬ
ਤੇ ਅਗਲੇ ਬੰਨੇ ਅਗਲੀ ਕਿਸਮਤ ਹੈ, ਆਪਾਂ ਭਰ ਦੇਣੀ, ਖਾਲੀ ਹੋ ਜਾਣੀ ਆਪਾਂ।
ਠੀਕ ਹੈ ਜੀ। ਹੁਣ ਖਾਲੀ ਕਹਿ ਕੇ ਦਿੱਤੀ ਜਾਊਗੀ, ਠੀਕ ਆ, ਕਿਉਂਕਿ ਦਿਨ ਅਜੇ ਥੋੜੇ ਹੋਏ ਆ, ਬਟ ਇੱਕ ਵੇਰਵਾ ਪਾਤਾ, ਕੋਈ ਵੀਰ ਚਲੋ ਮਤਲਬ ਕਿ ਥੋੜੀ ਕੇਅਰ ਕਰ ਲੂਗਾ, ਨਿਕਲ ਆਊਗਾ, ਨਿਕਲ ਆਵੇਗਾ ਕਿਸਮਤ ਕਿਸੇ ਦੀ।
ਕਿਸਮਤ ਅਗਲੇ ਦੀ ਆ। ਹਾਂਜੀ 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 ਹਾਂਜੀ। ਕੇਅਰ ਕਰ ਲੂਗਾ, ਹਾਂਜੀ ਹਾਂਜੀ, ਕੇਅਰ ਕਰ ਲੂਗਾ ਅੱਗੇ। ਹਾਂਜੀ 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 ਹਾਂਜੀ।
ਤੇ ਇੱਕ ਸੁਖਦੇਵ ਭਾਈ ਆਪਣੇ ਨੰਬਰ ਵੀਰੇ ਕਰ ਦਈਏ ਸਾਂਝੇ।
ਨੰਬਰ ਵੀਰੇ ਇੱਕ ਮਿੰਟ, 19850 47608।
ਹਾਂਜੀ, ਬਸ ਠੀਕ ਹੈ ਜੀ, ਇੱਕ ਵਾਰੀ ਫਿਰ ਬੋਲ ਦਈਏ ਜੀ।
ਹਾਂਜੀ ਹਾਂਜੀ ਹਾਂਜੀ। 98550 47608।
ਹਾਂਜੀ,
ਇੱਕ ਨੰਬਰ ਵੀਰੇ ਮੈਂ ਤੁਹਾਨੂੰ ਐਡ ਕਰਾ ਦੂੰਗਾ।
ਅੱਜ ਵੀਰ ਸੁਖਦੇਵ ਸਿੰਘ ਉਹਨਾਂ ਦੇ ਘਰ ਆਪਣੀ ਵਿਜ਼ਿਟ ਸੀਗੀ, ਠੀਕ ਹੈ ਜੀ, ਤੇ ਜਿਹੜਾ ਬਿਲਕੁਲ ਇੱਕੋ ਇੱਕ ਨਗ ਵਿਕਾਊ ਆ ਉਹ ਆਪਾਂ ਤੁਹਾਨੂੰ ਦੱਸਤਾ ਤੇ ਨਾਲ ਦੀ ਨਾਲ ਹੀ ਉਹਦੀ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਤੀ ਹੈ। ਇੱਕ ਝੋਟੀ ਦਿਖਾਈ ਹੈ, ਬੜੀ ਪਿਆਰੀ ਝੋਟੀ ਆ, ਠੀਕ ਆ ਜੀ, ਚੰਗੇ ਦੁੱਧ ਤੇ ਚੱਲ ਰਹੀ ਆ। ਇਹ ਵੈਸੇ not for sale ਆ, ਬਾਕੀ ਕੋਈ ਭਰਾ ਜਿੰਨੇ ਵੀ ਆਪਣੇ niliravi ਨਸਲ ਨੂੰ ਪਿਆਰ ਕਰਨ ਵਾਲੇ ਵੀਰ ਆ, ਉਹਨਾਂ ਨੂੰ ਆਪਾਂ ਜਾਣਕਾਰੀ ਦੇਣੀ ਸੀ, ਠੀਕ ਆ ਜੀ। ਤੇ ਇਹ ਜਿਹੜੀ ਝੋਟੀ ਵੀਰ ਦੇ ਕੋਲੇ ਅਵੇਲੇਬਲ ਆ ਤੇ ਮਗਰ ਕੱਟੀ ਫੀਮੇਲ ਕਾਫ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀਰ ਦਾ ਇਰਾਦਾ ਵੀ ਇਹ ਜਿਹੜੇ ਮੇਲੇ ਦੇ ਵਿੱਚ ਪਾਰਟੀਸਪੇਟ ਕਰਾਵਾਂਗੇ, ਮਿਲਕਿੰਗ ਦੇ ਵਿੱਚ, ਬਿਊਟੀ ਮਿਲਕਿੰਗ ਦੇ ਵਿੱਚ। ਸੋ ਫਿਲਹਾਲ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।